ਪੁਲਿਸ ਵੱਲੋਂ ਨਸ਼ਿਆਂ ਖਿਲਾਫ ਵਿੱਢੀ ਗਈ ਮੁਹਿੰਮ ਨੂੰ ਉਸ ਸਮੇਂ ਸਫਲਤਾ ਹਾਸਲ ਹੋਈ, ਜਦ ਨਸ਼ਾ ਛਡਾਊ ਕਮੇਟੀ ਦੀ ਮਦਦ ਨਾਲ ਦੋ ਨਸ਼ਾ ਸਮਗਲਰਾਂ ਨੂੰ ਪੁਲਿਸ ਨੇ ਨਸ਼ੀਲੀਆਂ ਗੋਲੀਆਂ ਅਤੇ ਕੈਪਸੂਲਾਂ ਸਮੇਤ ਗ੍ਰਿਫਤਾਰ ਕੀਤਾ। ਇਹਨਾਂ ਤੇ ਥਾਣਾ ਮੌੜ ਮੰਡੀ ਵਿਖੇ ਐਨਡੀਪੀਐਸ ਐਕਟ ਅਧੀਨ ਮਾਮਲਾ ਦਰਜ ਕਰ ਗ੍ਰਿਫਤਾਰ ਕੀਤਾ ਗਿਆ ਹੈ। ਕੁਲਦੀਪ ਸਿੰਘ ਬਰਾੜ, ਡੀਐਸਪੀ ਮੌੜ ਨੇ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ ਨਸ਼ਾ ਛਡਾਊ ਕਮੇਟੀ ਦੇ ਮੈਂਬਰਾਂ ਦੀ ਮਦਦ ਨਾਲ ਸਾਡੀ ਪੁਲਿਸ ਪਾਰਟੀ ਨੇ ਮੋਟਰਸਾਈਕਲ ਸਵਾਰ ਦੋ ਨਸ਼ਾ ਤਸਕਰਾਂ ਨੂੰ ਨਸ਼ੀਲੀਆਂ ਗੋਲੀਆਂ ਅਤੇ ਕੈਪਸੂਲਾਂ ਸਮੇਤ ਕਾਬੂ ਕੀਤਾ ਹੈ। ਇਹਨਾਂ ਤੇ ਥਾਣਾ ਮੌੜ ਮੰਡੀ ਵਿਖੇ ਐਨਡੀਪੀਐਸ ਐਕਟ ਅਧੀਨ ਮਾਮਲਾ ਦਰਜ ਕਰ ਗ੍ਰਿਫਤਾਰ ਕੀਤਾ ਗਿਆ ਹੈ। ਇਹਨਾਂ ਕੋਲੋਂ ਅਠਾਰਾਂ ਸੌ ਚਾਲੀ ਗੋਲੀਆਂ ਟਰਾਮਾਡੋਲ, ਪੰਜ ਸੌ ਪੰਜਾਹ ਗੋਲੀਆਂ ਅਲਫਰਾਜ਼ੋਲਮ ਅਤੇ ਇੱਕ ਸੌ ਨੱਬੇ ਕੈਪਸੂਲ ਸਿਗਨੇਚਰ ਬਰਾਮਦ ਹੋਏ ਹਨ। ਇਹਨਾਂ ਦੀ ਪਹਿਚਾਣ ਗੁਰਤੇਜ ਸਿੰਘ ਅਤੇ ਬਿੰਦਰ ਸਿੰਘ ਵਾਸੀ ਘੁੰਮਣ ਕਲਾਂ ਵਜੋਂ ਹੋਈ ਹੈ। ਗੁਰਤੇਜ ਸਿੰਘ ਤੇ ਪਹਿਲਾਂ ਵੀ ਮਾਨਸਾ ਵਿਖੇ ਇੱਕ ਐਨਡੀਪੀਐਸ ਐਕਟ ਅਧੀਨ ਮਾਮਲਾ ਦਰਜ ਹੈ।
ਮਾਮਲਾ ਜੀ ਸਰ?
ਇਹ ਅੱਜ ਮਿਤੀ ਇੱਕੀ ਦੋ ਦੋ ਹਜ਼ਾਰ ਪੱਚੀ ਨੂੰ ਇਹ ਨਸ਼ਾ ਛਡਾਊ ਕਮੇਟੀ ਦੇ ਮੈਂਬਰ ਹੈ ਜੋ ਸੀਰਾ ਢਿੱਲੋਂ ਅਤੇ ਲਖਵੀਰ ਸਿੰਘ ਵਾਸੀਆਂ ਜੋਗਾ, ਇਹਨਾਂ ਦੀ ਮਦਦ ਦੇ ਨਾਲ ਸਾਡੀ ਪੁਲਿਸ ਪਾਰਟੀ, ਜਿਹਦੇ ਵਿੱਚ sub inspector Sikandar Singh, A S I Jasvir Singh ਅਤੇ ਦੂਸਰੀ ਪੁਲਿਸ ਪਾਰਟੀ ਦੀ ਮਦਦ ਨਾਲ ਇਹਨਾਂ ਨੇ ਦੋ ਦੋਸ਼ੀਆਂ ਨੂੰ ਕਾਬੂ ਕੀਤਾ ਸੀਗਾ, ਜਿਨ੍ਹਾਂ ਦੀ ਤਲਾਸ਼ੀ ਕਰਨ ਤੇ ਉਹਨਾਂ ਕੋਲੋਂ ਇੱਕ ਸੌ ਚੁਰਾਸੀ ਪੱਤੇ ਟਰਾਮਾਡੋਲ, ਸੈਂਤੀ ਪੱਤੇ ਜਿਹੜੇ ਅਲਪਰਾਜੋਲਮ ਦੇ ਤੇ ਛਿਆਲੀ ਪੱਤੇ ਸਿਗਨੇਚਰ ਕੈਪਸੂਲਾਂ ਦੇ, ਜਿਹਦੇ ਵਿੱਚ ਕੁੱਲ ਅਠਾਰਾਂ ਸੌ ਚਾਲੀ ਗੋਲੀਆਂ ਟਰਾਮਾਡੋਲ, ਪੰਜ ਸੌ ਪਚਵੰਜਾ ਗੋਲੀਆਂ ਅਲਪਰਾਜੋਲਮ ਤੇ ਛੇ ਸੌ ਨੱਬੇ ਕੈਪਸੂਲ ਸਿਗਨੇਚਰ ਦੇ ਬਰਾ ਬਰਾਮਦ ਕੀਤੇ ਗਏ, ਸਮੇਤ ਇੱਕ ਮੋਟਰਸਾਈਕਲ ਦੇ। ਜੋ ਇਹ ਦੋ ਦੋਸ਼ੀ ਹੈਗੇ ਆ, ਜਿਨ੍ਹਾਂ ਦੇ ਵਿੱਚੋਂ ਗੁਰਤੇਜ ਸਿੰਘ ਉਰਫ ਬੱਗੜ ਪੁੱਤਰ ਰਾਮ ਸਿੰਘ ਤੇ ਬਿੰਦਰ ਸਿੰਘ ਪੁੱਤਰ ਹਾਕਮ ਸਿੰਘ ਵਾਸੀਆਂ ਘੁੰਮਣ ਕਲਾਂ ਦੇ, ਇਹ ਨਸ਼ੇ ਦੀ ਸਪਲਾਈ ਲੈ ਕੇ ਆ ਰਹੇ ਸੀਗੇ ਤੇ ਇਹਨਾਂ ਨੂੰ ਰਸਤੇ ਦੇ ਵਿੱਚ ਕਾਬੂ ਕਰਕੇ ਇਹਨਾਂ ਤੋਂ ਇਹ ਨਸ਼ੀਲੀਆਂ ਗੋਲੀਆਂ ਜਿਹੜੀਆਂ ਬਰਾਮਦ ਕੀਤੀਆਂ। ਤੇ ਇਹਦੇ ਸੰਬੰਧੀ ਮੁਕੱਦਮਾ ਨੰਬਰ ਗਿਆਰਾਂ ਮਿਤੀ ਇੱਕੀ ਦੋ ਪੱਚੀ ਅਧੀਨ ਧਾਰਾ ਬਾਈ ਇਕਾਹਠ ਪਚਾਸੀ ਐਨ ਡੀ ਪੀ ਐਸ act ਅਤੇ ਦੋ ਸੌ ਤੇਈ ਬੀ ਐਨ ਐਸ ਥਾਣਾ ਮੌੜ ਦਰਜ ਕੀਤਾ ਗਿਆ।
ਇਹਨਾਂ ਦੇ ਪਹਿਲਾਂ ਵੀ ਪਰਚੇ ਸਰ?
ਇਹਨਾਂ ਚੋਂ ਜਿਹੜਾ ਇੱਕ ਗੁਰਤੇਜ ਸਿੰਘ ਬੱਗੜ ਆ, ਇਹਦੇ ਉੱਤੇ ਪਹਿਲਾਂ ਥਾਣਾ ਸਿਟੀ ਟੂ ਮਾਨਸਾ ਦੇ ਵਿੱਚ ਇੱਕ ਨਸ਼ੇ ਦਾ ਮੁਕੱਦਮਾ ਦਰਜ ਆ ਤੇ ਜਿਹੜਾ ਦੂਸਰਾ ਆਦਮੀ ਆ, ਉਹਦੇ ਹਜੇ ਕੋਈ ਸਾਹਮਣੇ ਇਹੋ ਜਿਹੀ ਗੱਲ ਨਹੀਂ ਆਈ ਵੀ ਪਹਿਲਾਂ ਮੁਕੱਦਮਾ ਦਰਜ ਹੋਵੇ।